ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਆ, ਆਪਣੀ ਜਿਹੜੀ ਵੀਡੀਓ ਹੁੰਦੀ ਆ ਇਟਲੀ ਦੀ ਇਮੀਗ੍ਰੇਸ਼ਨ ਨੂੰ ਲੈ ਕੇ ਹੁੰਦੀ ਆ। ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਹੜੇ ਆਉਣਾ ਚਾਹੁੰਦੇ ਆ ਤੇ ਜਾਂ ਜਿਨ੍ਹਾਂ ਨੇ ਹੁਣ ਆਪਣੇ ਪੇਪਰ ਜਿਨ੍ਹਾਂ ਦੇ ਕਲਿੱਕ ਹੋ ਚੁੱਕੇ ਆ, ਉਹਨਾਂ ਦੇ ਸਵਾਲ ਹੁੰਦੇ ਆ, ਆਨਸਰ ਹੁੰਦੇ ਆ ਤੇ ਜਿਹੜੀ ਜਾਣਕਾਰੀ ਹੁੰਦੀ ਵਾਲੇ ਕਮੈਂਟ ਹੁੰਦੇ ਆ, ਤੇ ਆਪਾਂ ਉਹ ਤੁਹਾਡੇ ਨਾਲ ਸਾਰਿਆਂ ਨਾਲ ਆਪਾਂ ਸ਼ੇਅਰ ਕਰਦੇ ਹਾਂ ਤੇ ਸਵਾਲਾਂ ਦੇ ਜਿਹੜੇ ਜਵਾਬ ਹੁੰਦੇ ਆ ਤੇ ਉਹ ਆਪਾਂ ਵੀਡੀਓ ਬਣਾ ਕੇ ਦਿੰਦੇ ਹਾਂ, ਤਾਂ ਕਿ ਜਿਹੜੇ ਮੇਰੇ ਹੋਰ ਵੀਰ ਭੈਣ ਆ ਉਹਨਾਂ ਦੇ ਨਾਲ ਜਿਹੜੇ ਮਿਲਦੇ ਜੁਲਦੇ ਸਵਾਲ ਹੁੰਦੇ ਆ ਜਾਂ ਉਹਨਾਂ ਦੇ ਮਨ 'ਚ ਹੁੰਦੇ ਆ ਤੇ ਵੀ ਉਹ ਉਹਨਾਂ ਨੂੰ ਵੀ ਪਤਾ ਲੱਗ ਜੇ। ਹਾਂਜੀ, ਬਾਕੀ ਜਿਹੜੇ ਆਪਣੇ ਨਾਲ ਵੀਰ ਭੈਣ ਨਵੇਂ ਜੁੜ ਰਹੇ, ਆਪਾਂ ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਆਪਾਂ ਅੱਜ ਐਂਡ 'ਤੇ ਤੁਹਾਨੂੰ ਇੱਕ ਖੁਸ਼ਖਬਰੀ ਦੇਵਾਂਗੇ, ਜਿਹੜੇ ਮੇਰੇ ਵੀਰ ਉਹ ਵੀ ਇਟਲੀ ਦੇ ਨਾਲ ਹੀ ਜਿਨ੍ਹਾਂ ਨੇ ਆਉਣਾ ਜਾਂ ਜਿਹੜੇ ਆ ਚੁੱਕੇ ਆ ਤੇ ਮਤਲਬ ਜਿਹੜੇ ਵੀ ਆਉਣ ਬਾਰੇ ਸੋਚ ਰਹੇ ਆ, ਉਹਦੇ ਬਾਰੇ ਆਪਾਂ ਐਂਡ 'ਤੇ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਤੇ ਜਾਂ ਉਹਦੇ ਵਿੱਚ ਜਿਹੜੇ ਮੇਰੇ ਬਹੁਤ ਵੀਰ ਡਰਦੇ ਆ ਜਾਂ ਜਿਨ੍ਹਾਂ ਦਾ ਵਹਿਮ ਹੁੰਦਾ ਵਾ ਜਾਂ ਸਾਡਾ ਵੀ ਸੀਗਾ ਹੁਣ ਤੱਕ ਐਵੇਂ ਕਹਿ ਦਈਏ, ਤੇ ਉਹ ਮਤਲਬ ਦੂਰ ਹੋ ਜਾਊਗਾ, ਡਰਨ ਦੀ ਲੋੜ ਨਹੀਂ। ਐਂਡ 'ਤੇ ਆਪਾਂ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ ਤੇ ਕਮੈਂਟ ਵੀ ਸਿਰਫ ਆਪਾਂ ਅੱਜ ਦੋ ਹੀ ਪੜ੍ਹਾਂਗੇ ਤੇ ਦੋਵਾਂ ਦੇ ਹੀ ਆਪਾਂ ਆਨਸਰ ਦੇਵਾਂਗੇ, ਕਿਉਂਕਿ ਆਪਣੇ ਕੋਲੇ ਵੀ ਅੱਜ ਟਾਈਮ ਵੀ ਥੋੜ੍ਹਾ ਵਾ। ਤੇ ਬਾਕੀ ਇਹ ਇੱਕ ਮੇਰੇ ਵੀਰ ਦਾ ਬਹੁਤ ਜ਼ਿਆਦਾ ਕਮੈਂਟ ਆ ਰਿਹਾ ਸੀਗਾ ਤੇ ਅੱਜ ਵੀ ਵੀਰ ਨੇ ਮੈਨੂੰ ਕੱਲ੍ਹ ਸ਼ਾਮ ਨੂੰ ਕੀਤਾ ਸੀਗਾ ਵੀ ਤੁਸੀਂ ਸਿਸਟਰ ਮੇਰੇ ਵੀ ਜਿਹੜੇ ਕਮੈਂਟ ਦਾ ਰਿਪਲਾਈ ਨਹੀਂ ਕੀਤਾ ਗਾ। ਹਾਂਜੀ, ਮੈਨੂੰ ਪਹਿਲਾਂ ਤਾਂ ਸੌਰੀ ਮੰਗਦੇ ਵੀਰ ਤੋਂ। ਮੈਂ ਪੜ੍ਹਿਆ ਵੀ ਸੀਗਾ, ਵੀਰ ਨੇ ਇੱਦਾਂ ਵੀ ਲਿਖਿਆ ਸੀਗਾ ਵੀ ਤੁਸੀਂ ਸਿਸਟਰ ਮੇਰੇ ਕਮੈਂਟ ਦਾ ਜਵਾਬ ਜ਼ਰੂਰ ਦਿਓ, ਮੈਂ ਵੇਟ ਕਰੂੰਗਾ। ਤੇ ਮੈਂ ਪੜ੍ਹ ਲਿਆ, ਪੜ੍ਹ ਕੇ ਜਲਦੀ ਜਲਦੀ 'ਚ ਮੈਨੂੰ ਇੱਦਾਂ ਹੀ ਹੋ ਗਿਆ ਵੀ ਵੀਰ ਨੇ ਡੋਮੈਸਟਿਕ ਵੀ ਆਪਦਾ ਟਾਈਮ ਦੱਸਿਆ ਵਾ, ਵੀ ਡੋਮੈਸਟਿਕ ਪੇਪਰਾਂ ਦੇ ਟਾਈਮ ਦੱਸਿਆ ਤੇ ਉਹਦੇ ਬਾਰੇ ਵੀ ਪੁੱਛਿਆ। ਉਹ ਆਪਾਂ ਪਿੱਛੇ ਕੱਲ੍ਹ ਵੀ ਪਾਈ ਹੈ ਵੀਡੀਓ ਤੇ ਸੰਡੇ ਨੂੰ ਵੀ ਪਾਈ ਸੀ। ਸੰਡੇ ਨੂੰ ਇਹਨਾਂ ਨੇ ਦੱਸਿਆ ਸੀਗਾ। ਮੈਂ ਕਿਹਾ ਚਲੋ ਕਈ ਵੀਰਾਂ ਨੂੰ ਨਹੀਂ ਸਮਝ ਆਈ ਹੈ ਨਾ, ਕਿਉਂਕਿ ਉਹ ਵਿੱਚ ਨਾਲ ਪਹਿਲਾਂ ਦੂਸਰੀ ਵੀਡੀਓ ਘਰ ਵਾਲੀ ਲਾਈ ਹੋਈ ਸੀਗੀ ਤੇ ਫਿਰ ਕੱਲ੍ਹ ਮੈਂ ਸਪੈਸ਼ਲ ਬਣਾ ਕੇ ਵੀਡੀਓ ਤੁਹਾਨੂੰ ਵੀ ਉਹਦੇ ਡੋਮੈਸਟਿਕ ਪੇਪਰਾਂ ਬਾਰੇ ਦੱਸਿਆ ਸੀ। ਪਰ ਇਹ ਵੀਰ ਦਾ ਪੂਰਾ ਜਿਹੜਾ ਕਮੈਂਟ ਸੀਗਾ ਤੇ ਉਹ ਆਪਾਂ ਪੜ੍ਹਦੇ ਹਾਂ ਤੇ ਆਪਾਂ ਆਨਸਰ ਦਿੰਦੇ ਹਾਂ। ਤੇ ਇਹ ਵੀਰ ਦਾ ਜਿਹੜਾ ਕਮੈਂਟ ਸੀਗਾ ਜੀ, ਸਿਸਟਰ ਮੇਰੇ ਸਵਾਲ ਇਹ ਆ ਕਿ 7 ਫਰਵਰੀ ਨੂੰ ਮੈਂ ਡੋਮੈਸਟਿਕ ਪੇਪਰ ਭਰਾਏ ਸੀਗੇ। ਸਵਾਲ ਇਹ ਆ ਕਿ ਜਿਹੜਾ ਉਹ ਪਰਸਨ ਆ ਉਹ ਬੈੱਡ 'ਤੇ ਆ, ਬਿਮਾਰ ਆ, ਉਹਦੀ ਕੇਅਰ ਵਾਸਤੇ ਦਮਾਂਦਾ ਕੀਤਾ ਸੀਗਾ। ਸਵਾਲ ਇਹ ਆ ਕਿ ਦਮਾਂਦਾ ਅਲੱਗ ਵਾਲੇ ਕੋਟੇ ਵਿੱਚ ਆਊਗਾ ਜਾਂ ਜਿਹੜਾ ਡੋਮੈਸਟਿਕ ਜਿਹੜੇ ਘਾਟਾ ਹੋਇਆ ਵਾ, ਪਲੀਜ਼ ਦੱਸਿਓ ਇਹ ਕੋਟਾ ਕਿਹੜਾ ਵਾ। ਤੇ 9:05 ਤੇ ਕੁਛ ਸੈਕਿੰਡ 'ਤੇ ਵੀਰ ਦੇ ਜਿਹੜੇ ਪੇਪਰ ਆ ਉਹ ਕਲਿੱਕ ਹੋਇਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਪੇਪਰ ਜਿਹੜਾ ਅੱਡ ਦਮਾਂਦਾ ਹੁੰਦਾ ਜਿਹੜਾ ਹੈ ਨਾ, ਜਾਂ ਵੀ ਮਤਲਬ ਅੱਡ ਕੋਟਾ ਸੀਗਾ ਜਿਹੜਾ 10,000 ਦਾ, ਵੀ ਮਤਲਬ ਜਿਹੜੇ ਜ਼ਿਆਦਾ ਹੀ ਉਹ ਵੀਲ ਚੇਅਰ 'ਤੇ ਸੀ ਜਾਂ ਜਿਹੜੇ ਕੋਈ ਬੱਚਿਆਂ ਵਾਸਤੇ ਸੀ, ਵੀ ਜਿਹੜੇ ਅਪਾਹਿਜ ਆ ਉਹਨਾਂ ਵਾਸਤੇ ਸੀ। ਤੇ ਬਾਕੀ ਜਿਹੜਾ ਇਹ 9,500 ਸੀਗਾ ਤੇ ਇਹ ਜਿਵੇਂ ਡੋਮੈਸਟਿਕ, ਜਿਵੇਂ ਆਪਾਂ ਨੂੰ ਕੋਈ ਬਿਰਧ ਹੈ ਨਾ, ਘਰਾਂ 'ਚ ਕੰਮ ਕਰਨ ਵਾਸਤੇ ਆਪਾਂ ਨੂੰ ਜਾਂ ਕਿਸੇ ਲੇਡੀਜ਼ ਦੀ ਲੋੜ ਆ ਜਾਂ ਕਿਸੇ ਵੀਰ ਦੀ ਜਾਂ ਕਿਸੇ ਵੀ ਮਤਲਬ ਆਪਦੇ ਮਾਂ ਪਿਓ ਨੂੰ ਸਾਂਭਣ ਵਾਸਤੇ, ਹੈ ਨਾ, ਕਈ ਮਾਲਕਾਂ ਨੂੰ ਬੰਦੇ ਚਾਹੀਦੇ ਹੁੰਦੇ ਕਿਉਂਕਿ ਆਸੇ ਪਾਸੇ ਕੰਮ ਕਰਦੇ ਹੁੰਦੇ ਆ ਅਤੇ ਉਹਦੇ ਵਾਸਤੇ ਸੀ, ਹੈ ਨਾ, ਉਹ ਹੁੰਦਾ। ਪਰ ਇਹ ਭਰਿਆ ਤਾਂ ਸੇਮ ਹੀ ਜਾਂਦਾ ਹੁੰਦਾ, ਸੇਮ ਭਰਿਆ ਜਾਂਦਾ ਹੁੰਦਾ। ਅਤੇ ਪਰ ਇਹਦੇ ਵਿੱਚ ਜਿਹੜਾ ਤੁਹਾਨੂੰ ਦੱਸਦੇ ਹਾਂ, ਜੇ ਤਾਂ ਹੁਣ ਆਪਾਂ ਨੂੰ ਘਰ ਦੇ ਕੰਮ ਕਰਨ ਵਾਸਤੇ, ਹੈ ਨਾ, ਲੋੜ ਆ, ਜਿਵੇਂ ਹੁਣ ਅਸੀਂ ਦੋਨੋਂ ਜਾਣੇ ਕੰਮ ਕਰਦੇ ਹਾਂ, ਸਾਨੂੰ ਵੀ ਆਪਦੇ ਘਰੇ ਕੰਮ ਕਰਨ ਵਾਸਤੇ ਵੀ ਕਹਿ ਦਈਏ ਵੀ ਜਾਂ ਕਿਸੇ ਲੇਡੀਜ਼ ਦੀ ਲੋੜ ਆ ਵੀ ਜਾਂ ਅਸੀਂ ਕਿਸੇ ਨੂੰ ਮੰਗਵਾਉਣਾ ਚਾਹੁੰਦੇ ਹਾਂ ਇੰਡੀਆ ਤੋਂ, ਵੀ ਸਾਨੂੰ ਇੱਥੇ ਮਿਲੇ ਨਹੀਂ ਗੇ, ਵੀ ਅਸੀਂ ਇੰਡੀਆ ਤੋਂ ਮੰਗਵਾਉਣਾ ਚਾਹੁੰਦੇ ਹਾਂ, ਵੀ ਉਹਦੀ ਸਾਨੂੰ ਲੋੜ ਆ, ਅਤੇ ਉਹਦੇ ਵਿੱਚ ਤਾਂ ਆਪਾਂ ਲਿਖਾਂਗੇ ਵੀ ਉਹ ਲੱਗਦਾ ਨਾਲ ਪੇਪਰ ਵੀ ਘਰ ਦੇ ਕੰਮ ਕਰਨ ਵਾਸਤੇ ਸਾਨੂੰ ਲੋੜ ਆ। ਅਤੇ ਜੇ ਕੋਈ ਮਤਲਬ ਆਪਾਂ ਵੀ ਕਹਿ ਤਾ ਵੀ ਬਿਰਧ ਵੀ ਕਿਸੇ ਨੇ ਦਵਾਂਦਾ, ਕਿਸੇ ਨੇ, ਚਲੋ ਭਰਾਉਣੇ ਤਾਂ ਆਪਾਂ ਹੀ ਆ ਮਾਲਕਾਂ ਤੋਂ ਕਹਿ ਕੇ ਅੱਗੇ ਵੀ ਕਿਸੇ ਮਾਲਕ ਤੋਂ ਆਪਣੇ ਤੋਂ ਜਾਂ ਕਿਤੇ ਆਪਾਂ ਜਾਂ ਕਿਸੇ ਦੇ ਕੰਮ ਕਰਦੇ ਹਾਂ ਜਾਂ ਕਿਸੇ ਨੂੰ ਪੈਸੇ ਪੂਸੇ ਦੇ ਕੇ ਵਕੀਲ ਭਰਾਉਂਦੇ ਆ, ਹੈ ਨਾ, ਕਿਉਂਕਿ ਇਹੋ ਜਿਹਾ ਕੁਛ ਚੱਲਦਾ ਸਾਨੂੰ ਪਤਾ ਇੱਥੇ, ਅਤੇ ਉਹ ਵੀ ਫਿਰ ਭਰ ਦਿੰਦੇ ਆ ਉਸ ਹਿਸਾਬ ਨਾਲ ਵੀ ਸਾਡੇ ਮਾਂ ਪਿਓ ਮਤਲਬ ਅਸੀਂ ਵੀ ਜਾਂ ਪਾਸੇ ਕੰਮ ਕਰਦੇ ਹਾਂ ਵੀ ਜਾਂ ਉਹਨਾਂ ਨੂੰ ਸਾਂਭਣ ਵਾਸਤੇ ਵੀ ਬੰਦੇ ਦੀ ਲੋੜ ਆ ਜਾਂ ਲੇਡੀਜ਼ ਦੀ ਲੋੜ ਆ, ਅਤੇ ਉਸ ਤਰ੍ਹਾਂ ਦਮਾਂਦਾ ਕਰ ਦਿੰਦੇ ਆ, ਹੈ ਨਾ, ਵੀ ਸਾਨੂੰ ਇੱਥੇ ਨਹੀਂ ਬੰਦਾ ਮਿਲਿਆ ਵੀ ਅਸੀਂ ਤਾਂ ਕਰਕੇ ਵੀ ਕਿਤੋਂ ਵੀ ਜਾਂ ਪਾਕਿਸਤਾਨ ਤੋਂ, ਇੰਡੀਆ ਤੋਂ ਕਿਤੋਂ ਵੀ ਬੰਦਾ ਮੰਗਵਾ ਰਹੇ ਹਾਂ, ਉਹਦਾ ਦਮਾਂਦਾ ਹੁੰਦਾ, ਉਹ ਉੱਦਾਂ ਕਰਦੇ ਆ। ਅਤੇ ਉਹਦੇ ਵਿੱਚ ਵੀ ਜੇ ਤਾਂ ਉਸ ਤਰ੍ਹਾਂ ਭਰਿਆ ਵਾ, ਜੇ ਬਿਰਧ ਵਾਸਤੇ ਜਾਂ ਘਰ ਦੇ ਸਾਂਭਣ ਵਾਸਤੇ, ਅਤੇ ਉਹ ਤਾਂ ਫਿਰ ਵੀ ਮਤਲਬ ਨੋਰਮਲ ਹੀ, ਹੈ ਨਾ, ਆ ਗਿਆ ਵੀ ਜਾਂਦੇ ਘਰ ਦੇ ਉਹਦੇ ਵਾਸਤੇ। ਜੇ ਆਪਾਂ ਉਹ ਵੀ ਉਹਦੇ 'ਤੇ ਨਹੀਂ ਕੁਛ ਲਿਖਿਆ ਵੀ ਜਾਂ ਇੰਨਾ ਵੀ ਇਹ ਮਤਲਬ ਬਿਮਾਰ ਆ ਜਾਂ ਕਿੱਦਾਂ, ਹੈ ਨਾ, ਫਿਰ ਉਹ ਤਾਂ ਕੋਟੇ ਦੇ ਹਿਸਾਬ ਨਾਲ ਹੀ ਨਿਕਲਣਗੇ, ਕਿਉਂਕਿ ਆਪਾਂ ਹੀ ਕਹਿ ਦਿੰਦੇ ਹਾਂ, ਹੈ ਨਾ, ਵੀ 60-70 ਸਾਲ ਦੇ ਜਾਂ ਕਿੱਦਾਂ ਵੀ ਇਹ ਬਿਰਧ ਆ, ਪਰ ਇਹ ਲੋਕੀ ਇੱਥੇ ਜਿਹੜੇ 60-70 ਸਾਲ ਦੇ ਆ, ਉਹਨਾਂ ਨੂੰ ਬਿਰਧ ਨਹੀਂ ਸਮਝਦੇ ਗੇ, ਉਹਨਾਂ ਨੂੰ ਇਹ ਜੋਬਨਾ ਹੀ ਕਹਿੰਦੇ ਆ। ਹੁਣ ਜੇ ਤੁਸੀਂ ਕਿਸੇ ਨੇ ਪੁੱਛ ਲਿਆ ਤੁਹਾਡੀ ਕਿੰਨੀ ਉਮਰ ਆ, ਕਹਿ ਤਾ ਆਪਾਂ 60 ਸਾਲ ਆ, ਇਹਨੇ ਕਹਿਣਾ ਜੋਬਨ ਆ, ਜੋਬਨ ਆ। ਇਹ ਆਪਾਂ ਹੀ ਕਹਿ ਦਿੰਦੇ ਹਾਂ। ਆਪਣੇ ਤਾਂ ਇੱਕ ਬੱਚਾ ਜਦੋਂ ਵਿਆਹਿਆ ਜਾਂਦਾ ਉਦੋਂ ਹੀ ਆਪਾਂ ਤਾਂ ਬੁੱਢਿਆਂ 'ਚ ਗਿਣੇ ਜਾਣ ਲੱਗ ਜਾਂਦੇ ਹੈ ਨਾ, ਵੀ ਇਹ ਆਪਾਂ ਵੀ ਹੁਣ ਤਾਂ ਆਪਾਂ ਬੁੱਢੇ ਬੁੱਢੀਆਂ ਹੋ ਗਏ, ਹੈ ਨਾ, ਇਹ ਆਮ ਗੱਲ ਆ ਆਪਣੇ ਪੰਜਾਬੀਆਂ ਦੀ, ਆਪਾਂ ਨੂੰ ਪਤਾ ਹੀ ਹੈ ਨਾ। ਅਤੇ ਇਹ ਲੋਕੀ ਨਹੀਂ ਮਤਲਬ ਇਹਨਾਂ ਦੀ ਤੁਸੀਂ ਇੱਥੇ ਆ ਕੇ ਵੇਖੋਗੇ ਵੀ ਸੁਣਦੇ ਵੀ ਹੋਵੋਗੇ, ਇਹਨਾਂ ਦੀ ਜਿਹੜੀ ਏਜ ਆ ਬਹੁਤ ਜ਼ਿਆਦਾ ਹੁੰਦੀ ਆ, ਹੈ ਨਾ। ਇੱਕ ਤਾਂ ਇਹਨਾਂ ਦਾ ਖਾਣਾ ਪੀਣਾ ਵੀ ਇੱਦਾਂ ਦਾ ਹੁੰਦਾ, ਸਾਂਭ ਸੰਭਾਈਆ ਹੁੰਦਾ, ਪਤਾ ਨਹੀਂ, ਪਰ ਇਹਨਾਂ ਦੀ ਤਾਂ ਬਹੁਤ 90-90 ਸਾਲਾਂ ਤੋਂ ਉੱਪਰ ਹੀ ਵੀ ਮਤਲਬ ਆਮ ਹੀ ਆਪਾਂ ਵੇਖਦੇ ਹਾਂ ਨਾ। ਸਾਡੇ ਸਾਹਮਣੇ ਇੱਕ ਘਰ ਇੱਕ ਵੀ ਮਤਲਬ ਸੀਗੀ ਵਿਚਾਰੀ ਬੁੱਢੀ, ਇਹ ਉਦੋਂ ਮੈਂ ਗਈ ਵੀ ਸੀ, ਸ਼ਾਇਦ ਮੈਂ ਬਲੌਗ ਵੀ ਪਾਇਆ ਸੀਗਾ, ਵੀਡੀਓ ਵੀ ਬਣਾਈ ਸੀਗੀ। ਅਤੇ ਇਹ ਨਾ 100 ਸਾਲ ਤੋਂ ਉੱਪਰ ਹੀ ਵੀ ਮਤਲਬ ਹੋ ਕੇ ਵਿਚਾਰੀ ਮਰੀ ਸੀਗੀ ਅਤੇ ਵਧੀਆ ਇਹਨੂੰ ਸਾਂਭਣ ਵਾਸਤੇ ਰੱਖੀ ਸੀ, ਵਧੀਆ ਸੀਗੀ, ਐਂ ਲੱਗਦਾ ਹੀ ਨਹੀਂ ਸੀ ਵੀ ਇੰਨੀ ਬਿਰਧ ਆ, ਵਧੀਆ ਬੋਲਦੀ ਚਾਲਦੀ ਸੀਗੀ। ਅਤੇ ਵੀ ਉਹਨੂੰ ਇਹ ਨਹੀਂ ਬਿਰਧ ਵੀ ਮਤਲਬ ਮੰਨਦੇ ਜੇ 60-70 ਸਾਲ ਤੱਕ ਦਾ ਵੀ ਕੋਈ ਹੋਇਆ, ਕਿਸੇ ਨੇ ਦਬਾਂਦਾ ਕੀਤਾ ਸਾਂਭਣ ਨੂੰ, ਉਹ ਨੋਰਮਲ ਗੱਲ ਹੋ ਜਾਂਦੀ ਹੈ ਵੀ ਚੱਲ ਆਪਾਂ ਆਸੇ ਪਾਸੇ ਕੰਮ ਕਰਦੇ ਹਾਂ, ਹੈ ਨਾ, ਅਤੇ ਆਪਣੇ ਮਾਂ ਪਿਓ ਨੂੰ ਵੀ ਸਾਂਭਣ ਵਾਸਤੇ ਆਪਾਂ ਨੂੰ ਚਾਹੀਦੇ ਆ, ਹੈ ਨਾ, ਅਤੇ ਉਹ ਫਿਰ ਕੋਟੇ ਦੇ ਹਿਸਾਬ ਨਾਲ ਲਿਖੋ। ਹਾਂ, ਜੇ ਵੀ ਮਤਲਬ ਉਹ 100% ਤੁਸੀਂ ਆਖਿਆ ਬੈੱਡ 'ਤੇ ਆ, ਜ਼ਿਆਦਾ। ਫਿਰ ਜੇ ਉਹਨਾਂ ਨੇ ਮੈਡੀਕਲ ਸਰਟੀਫਿਕੇਟ ਨਾਲ ਲੱਗਦੇ ਆ, ਜੇ ਉਹਨਾਂ ਨੇ ਲਾਏ ਆ, ਹੈ ਨਾ, ਉਹ ਖਾਸ ਕੈਟਾਗਰੀ 'ਚ ਭਰੇ ਆ ਪੇਪਰ, ਫਿਰ ਤੁਹਾਡੇ ਜਿਹੜੇ ਨਿਕਲਣ ਦੇ ਪੂਰੇ ਪੂਰੇ ਚਾਂਸ ਆ ਵੀ ਜੇਕਰ ਉਹਨਾਂ ਨੇ ਨਾਲ ਮੈਡੀਕਲ ਲਾਏ ਆ ਵੀ ਇੰਨਾ ਬਿਰਧ ਆ ਵੀ ਜਾਂ ਸਾਂਭ ਸੰਭਈਏ ਵਾਸਤੇ ਵੀ ਜ਼ਰੂਰੀ ਚਾਹੀਦਾ ਵੀ ਉੱਠ ਨਹੀਂ ਸਕਦੇ ਗੇ, ਅਤੇ ਫਿਰ ਉਹ ਜਿਹੜੇ ਤੁਹਾਡੇ 100% ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਫਿਰ ਤੁਸੀਂ ਟੈਨਸ਼ਨ ਨਾ ਲਓ। ਅਤੇ ਬਾਕੀ ਜੇ ਤੁਸੀਂ ਦੂਸਰੇ ਵੀ ਤੁਹਾਡੇ ਹੋਏ ਅਤੇ ਉਹ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਹੀ ਆ, ਆਪਾਂ ਜ਼ਿਆਦਾ ਹੁਣ ਨਹੀਂ ਰਿਪੀਟ ਕਰਦੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਵੀ ਜੇ ਟਾਈਮਿੰਗ ਦੇ ਹਿਸਾਬ ਨਾਲ ਵੀ ਕੋਟੇ ਦੇ ਹਿਸਾਬ, ਕੋਟਾ ਜੇ ਘੱਟ ਵੱਧ ਹੁੰਦਾ ਵੀ ਉਹ ਵੀ ਜਿਹੜੇ ਐਤਕੀ ਟਾਈਮਿੰਗ ਡੋਮੈਸਟਿਕ ਪੇਪਰਾਂ ਦੀ ਸਭ ਦੀ ਲੇਟ ਹੀ ਚਲੀ ਗਈ ਆ, ਅਤੇ ਉਹ ਵੀ ਜਿਹੜੇ ਚਾਂਸ ਹੈਗੇ ਆ। ਹਾਂਜੀ, ਅੱਗੇ ਮੇਰੀ ਭੈਣ ਦਾ ਕਮੈਂਟ ਸੀ ਜੀ, ਮੈਡਮ ਮੇਰਾ ਬੇਟਾ ਦਾ ਸਾਲ ਵਾਲੇ ਪੇਪਰ ਨਿਕਲ ਆਏ ਆ ਅਤੇ ਹੁਣ ਰਸੀਦ ਮਿਲ ਜੂਗੀ ਅਤੇ ਫਿਰ ਉਹ ਕਹਿੰਦੇ ਆ ਅਸੀਂ ਇੰਡੀਆ ਭੇਜ ਦੇਵਾਂਗੇ, ਫਿਰ ਕੀ ਕਰਨਾ ਪੈਣਾ? ਰਸੀਦ ਨਿਕਲਣ ਤੋਂ ਬਾਅਦ ਕਿੰਨਾ ਟਾਈਮ ਲੱਗੂ ਵੀਜ਼ਾ ਆਉਣ ਲਈ? ਪਲੀਜ਼ ਜ਼ਰੂਰ ਦੱਸਿਓ, ਅਸੀਂ ਤਿਆਰੀਆਂ ਸ਼ੁਰੂ ਕਰ ਦਈਏ ਜਾਂ ਫਿਰ ਰੁਕ ਜਾਈਏ? ਦੀਦੀ ਪਲੀਜ਼ ਗਾਈਡ ਕਰ ਦਿਓ ਸਾਨੂੰ, ਅਸੀਂ ਤੁਹਾਡੀ ਵੀਡੀਓ ਦੀ ਵੇਟ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਇੱਕ ਤਾਂ ਲਿਖਿਆ ਵੀ ਸਾਲ ਵਾਲੇ ਪੇਪਰ ਨਿਕਲ ਆਏ ਆ, ਹੈ ਨਾ, ਅਤੇ ਦੂਜਾ ਲਿਖਿਆ ਵੀ ਤੁਸੀਂ ਰਸੀਦ ਮਿਲ ਜੂਗੀ ਅਤੇ ਵੀ ਉਹ ਕਹਿੰਦੇ ਅਸੀਂ ਇੰਡੀਆ ਭੇਜ ਦਾਂਗੇ। ਜੇ ਤਾਂ ਸਾਲ ਵਾਲੇ ਪੇਪਰ ਜਿਹੜੇ ਨਿਕਲ ਆਏ ਆ, ਹੈ ਨਾ, ਤੁਸੀਂ ਲਿਖਿਆ ਵੀ ਨਿਕਲ ਆਏ ਆ, ਉਹ ਤਾਂ ਫਿਰ ਜਿਹੜੇ ਇਸ ਸਾਲ ਵਾਲੇ ਤਾਂ ਨਹੀਂ ਹੋਣੇ, ਪਿਛਲੇ, ਜੇ ਤਾਂ ਤੁਸੀਂ ਪਿਛਲੇ ਸਾਲ ਭਰਾਏ ਸੀਗੇ, ਹੈ ਨਾ, ਜੇ ਉਹ ਨਿਕਲੇ ਆਏ ਆ, ਠੀਕ ਆ, ਫਿਰ ਵੀ ਤੁਹਾਨੂੰ ਆਪਾਂ ਕਹਿੰਦੇ ਆ ਵੀ ਜਿੰਨਾ ਟਾਈਮ ਤੁਹਾਡੇ ਹੱਥ 'ਚ ਨੂਲਾ ਉਸਤਾ ਨਹੀਂ ਆਉਂਦਾ ਗਾ ਨਾ, ਉਹ ਤੁਹਾਨੂੰ ਨਹੀਂ ਭੇਜਦੇ ਜਾਂ ਤੁਹਾਨੂੰ ਨਹੀਂ ਦਿਖਾਉਂਦੇ, ਓਨਾ ਚਿਰ ਨਾ ਤਾਂ ਤੁਸੀਂ ਪੈਸੇ ਦਿਓ, ਪੈਸੇ ਦੇਣੇ ਕਰਿਓ, ਹੈ ਨਾ ਉਹਨਾਂ ਨਾਲ। ਜਦੋਂ ਤੁਹਾਨੂੰ ਨੂਲਾ ਉਸਤਾ ਵੀ ਮਤਲਬ ਉਹਨਾਂ ਨੇ ਦੱਸਤਾ ਵੀ ਆ ਗਿਆ, ਮਿਲ ਗਿਆ, ਦਿਖਾਤਾ, ਅਤੇ ਉਸ ਤੋਂ ਬਾਅਦ ਤੁਸੀਂ ਪੈਸੇ ਵੀ ਮਤਲਬ ਉਹਨਾਂ ਨੂੰ ਦਿਓ। ਬਾਕੀ ਗੱਲ ਕਰਦੇ ਹਾਂ ਆਪਾਂ ਤਿਆਰੀ ਦੀ। ਤਿਆਰੀ ਮਤਲਬ ਤੁਸੀਂ ਇਹਨਾਂ ਨੂੰ ਟਾਈਮ ਲੱਗ ਹੀ ਜਾਂਦਾ ਨਾ, ਕਿਉਂਕਿ ਇੱਧਰੋਂ ਜਾਊਗਾ ਫਿਰ ਤੁਹਾਨੂੰ ਪਤਾ ਇੰਡੀਆ ਜਾਂ ਅਪੁਆਇੰਟਮੈਂਟਾਂ ਦਾ ਚੱਕਰ ਬਹੁਤ ਪੈਂਦਾ ਵਾ, ਉਸ ਤੋਂ ਬਾਅਦ ਫਿਰ ਵੀਜ਼ਾ ਆਉਣ ਨੂੰ ਟਾਈਮ ਲੱਗ ਜਾਂਦਾ ਵਾ, ਅਤੇ ਇਸ ਕਰਕੇ ਵੀ ਫਿਰ 3-4 ਮਹੀਨੇ ਤਾਂ ਆਰਾਮ ਨਾਲ ਹੀ ਲੱਗ ਜਾਂਦੇ ਆ। ਅਤੇ ਵੀ ਜੇ ਤੁਸੀਂ ਪੈਸੇ ਪੂਸੇ ਦੀ ਤਿਆਰੀ ਦੀ ਗੱਲ ਕਰਦੇ ਆ, ਉਹ ਜਿੰਨਾ ਚਿਰ ਤੁਸੀਂ ਸਾਰਾ ਕੁਛ ਵੇਖਦੇ ਨਹੀਂ ਗੇ, ਨੂਲਾ ਉਸਤਾ ਵੇਖਦੇ ਨਹੀਂ ਗੇ, ਓਨਾ ਚਿਰ ਕੋਈ ਵੀ ਪੈਸਾ ਉਹਨਾਂ ਨੂੰ ਨਾ ਦਿਓ। ਜੇ ਕੋਈ ਏਜੰਟ ਆ, ਜੇ ਕੋਈ ਤੁਹਾਡੇ ਰਿਸ਼ਤੇਦਾਰ ਆ, ਹੈ ਨਾ, ਆਪਦਾ ਵਾ ਕੋਈ, ਫਿਰ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਉੱਦਾਂ ਕਰਿਓ। ਬਾਕੀ ਅੱਗੇ ਤੁਸੀਂ ਲਿਖਿਆ ਵੀ ਰਸੀਦ ਮਿਲ ਜੂਗੀ ਅਤੇ ਫਿਰ ਉਹ ਕਹਿੰਦੇ ਅਸੀਂ ਇੰਡੀਆ ਭੇਜ ਦਾਂਗੇ, ਹੈ ਨਾ। ਜੇ ਤਾਂ ਤੁਸੀਂ ਇਸ ਵਾਰ ਪੇਪਰ ਭਰਾਏ ਆ, ਨਵੰਬਰ 'ਚ ਫਾਈਲਾਂ ਤਿਆਰ ਹੋਈਆਂ, ਕਲਿੱਕ ਹੋਏ ਆ 5 ਤਰੀਕ ਨੂੰ, ਫਿਰ ਤੁਸੀਂ ਰਸੀਦ ਦੀ ਗੱਲ ਕਰਦੇ ਆ ਜਿਹੜੀ, ਹੈ ਨਾ, ਸਲਿੱਪ ਦੀ ਗੱਲ ਕਰਦੇ ਆ, ਉਹ ਪੇਪਰ ਨਿਕਲੇ ਨਹੀਂ ਹੁੰਦੇ ਗੇ। ਉਹ ਹੁੰਦੇ ਆ ਵੀ ਜਦੋਂ ਵੀ ਆਪਣਾ ਪੇਪਰ ਆਪਣੇ ਕਲਿੱਕ ਹੋ ਗਏ, ਕਿਹੜੀ ਜਗ੍ਹਾ ਤੋਂ ਹੋਏ ਆ, ਕਿੰਨੇ ਟਾਈਮ 'ਤੇ ਹੋਏ ਆ, ਉਹਨੂੰ ਪੇਪਰ ਨਿਕਲਣਾ ਨਹੀਂ ਕਹਿੰਦੇ। ਇਹ ਚਲੋ ਤੁਸੀਂ ਕਮੈਂਟ ਕੀਤਾ, ਆਪਣੇ ਦਿਮਾਗ 'ਚ ਵੀ ਆ ਗਿਆ, ਅਤੇ ਚਲੋ ਕਈ ਵੀਰ ਇਹੋ ਜਿਹੇ ਵੀ ਹੈ ਨਾ, ਵੀਰ ਭੈਣ ਵੀ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਸਾਡਾ ਇੱਥੇ ਇਹੋ ਜਿਹਾ ਹੀ ਬਹੁਤ ਵਾਹ ਪੈਂਦਾ ਵਾ ਵਕੀਲਾਂ ਨਾਲ, ਸਾਰਿਆਂ ਨਾਲ। ਸਾਰੇ ਇੱਦਾਂ ਹੀ ਕਹਿ ਦਿੰਦੇ ਆ ਬਸ ਰਸੀਦ ਜਦੋਂ ਪੇਪਰ ਕਲਿੱਕ ਹੋ ਗਏ, ਟਾਈਮ ਬਹੁਤ ਵਧੀਆ, ਬਸ ਕਰ ਲਓ ਤਿਆਰੀਆਂ, ਕਰ ਲਓ ਤਿਆਰੀਆਂ, ਬਸ ਪੱਕਾ ਨਿਕਲ ਹੀ ਜਾਣੇ, 100% ਤਿਆਰੀਆਂ ਕਰ ਲਓ। ਇਹ ਇੱਦਾਂ ਇੱਥੇ ਗੱਲਾਂ ਹੁੰਦੀਆਂ। ਜੇ ਤੁਹਾਨੂੰ ਇੱਦਾਂ ਕਿਸੇ ਨੇ ਕਹਿ ਤਾ ਵੀ ਕਰ ਲਓ ਤਿਆਰੀਆਂ, ਪੇਪਰ ਮਤਲਬ ਤੁਹਾਡੀ ਰਸੀਦ ਮਿਲ ਜਾਣੀ ਆ, ਪੇਪਰ ਕਲਿੱਕ ਹੋ ਗਏ ਆ, ਪੇਪਰ ਕਲਿੱਕ ਹੋਣਾ, ਰਸੀਦ ਮਿਲਣਾ, ਪੇਪਰ ਨਿਕਲਣਾ ਨਹੀਂ ਹੁੰਦਾ ਗਾ। ਉਹ ਆਪਾਂ ਨੂੰ ਇਹ ਵੈਸੇ ਹੀ ਕਹਿ ਦਿੰਦੇ ਆ ਵੀ ਕਰ ਲਓ ਤਿਆਰੀਆਂ। ਜਿੰਨਾ ਚਿਰ ਤੁਹਾਡਾ ਨੂਲਾ ਉਸਦਾ ਇੱਧਰੋਂ ਨਹੀਂ ਨਿਕਲਦਾ, ਹੈ ਨਾ, ਅਤੇ ਓਨਾ ਚਿਰ ਤੁਹਾਡੇ ਪੇਪਰ ਆ ਜਿਹੜੇ ਨਹੀਂ ਨਿਕਲੇਗੀ। ਜਿਹੜੀ ਰਸੀਦ ਮਿਲੀ ਹੁੰਦੀ ਆ, ਉਹ ਸਿਰਫ ਪੇਪਰ ਕਲਿੱਕ ਹੁੰਦੀ ਆ। ਉਸ ਤੋਂ ਬਾਅਦ ਆਏਂ ਨਹੀਂ ਪਤਾ ਵੀ ਇਹਨਾਂ ਨੇ ਕੀ ਮੰਗ ਲੈਣਾ, ਕੀ ਕਰਨਾ, ਕਿਵੇਂ ਨਹੀਂ, ਜਾਂ ਕਿਵੇਂ ਮਤਲਬ ਕੀ ਟਾਈਮਿੰਗ ਆ, ਕੀ ਆ। ਅਤੇ ਤੁਸੀਂ ਉਸ ਰਸੀਦ 'ਤੇ ਨਾ ਤਾਂ ਕੋਈ ਪੈਸੇ, ਮੇਰਾ ਵੀਰ ਭੈਣ ਜਿਹੜੇ ਨਵੇਂ ਆ, ਜਿਨ੍ਹਾਂ ਨੂੰ ਇਟਲੀ ਬਾਰੇ ਹਜੇ ਇੰਨਾ ਨਹੀਂ ਪਤਾ ਗਾ ਬਈ ਕੀ ਇੱਥੋਂ ਦਾ ਹਿਸਾਬ ਕਿਤਾਬ ਆ, ਅਤੇ ਉਹ ਤੁਸੀਂ ਰਸੀਦ 'ਤੇ ਕੋਈ ਵੀ ਕਿਸੇ ਏਜੰਟ ਨੂੰ, ਕਿਸੇ ਨੂੰ ਵੀ, ਏਜੰਟ ਨੂੰ ਕੀ ਆਪਾਂ ਰਿਸ਼ਤੇਦਾਰ ਨੂੰ ਵੀ ਕਹਿੰਦੇ ਹਾਂ, ਹੈ ਨਾ, ਕਿਸੇ ਉਹ ਰਸੀਦਾਂ 'ਤੇ ਤੁਸੀਂ ਕਿਸੇ ਨੂੰ ਵੀ ਪੈਸੇ ਨਾ ਦਿਓ, ਨਾ ਕੋਈ ਇਹੋ ਜਿਹੀ ਤਿਆਰੀ ਕਰਿਓ, ਕਿਉਂਕਿ ਉਹ ਰਸੀਦਾਂ ਕਲਿੱਕ ਹੋਏ ਹੁੰਦੇ ਆ, ਉਹ ਸਲਿੱਪ ਹੀ ਤੁਹਾਨੂੰ ਮਿਲਦੀ ਆ। ਉਹ 'ਤੇ ਤੁਹਾਨੂੰ ਪਤਾ ਲੱਗੂ ਕਿਹੜੇ ਜ਼ਿਲ੍ਹੇ 'ਚ ਤੁਹਾਡੇ ਪੇਪਰ ਭਰੇ ਗਏ ਆ, ਕਿੰਨਾ ਟਾਈਮ ਆ ਅਤੇ ਕਿਹੜੇ ਆ ਤੁਹਾਡੇ ਸਾਲ ਵਾਲੇ ਆ ਜਾਂ ਫਿਰ ਤੁਹਾਡੇ ਸੀਜ਼ਨਲ 9 ਮਹੀਨੇ ਵਾਲੇ ਪੇਪਰ ਆ, ਉਹ ਰਸੀਦ ਹੁੰਦੀ ਆ। ਅਤੇ ਉਹਦੇ 'ਤੇ ਤੁਸੀਂ ਇਹੋ ਜਿਹੀ ਕੋਈ ਵੀ ਤਿਆਰੀ ਨਾ ਕਰਿਓ ਜਿੰਨਾ ਚਿਰ ਤੁਹਾਡੇ ਪੇਪਰ ਨਿਕਲਦੇ ਨਹੀਂ। ਬਾਕੀ ਸਾਲ ਵਾਲੇ ਪੇਪਰ ਤੁਹਾਨੂੰ ਦੱਸਿਆ ਵਾ ਵੀ ਹਜੇ 2-3 ਮਹੀਨੇ ਟਾਈਮ ਆ। ਪਹਿਲਾਂ ਤਾਂ ਹਜੇ 9 ਮਹੀਨੇ ਵਾਲੇ ਨਹੀਂ ਨਿਕਲਣੇ ਸਟਾਰਟ ਹੋਏ, ਬਸ ਉਹ 8-9 ਦਿਨਾਂ ਵਿੱਚ ਲੱਗ ਜਾਣਗੇ ਅਤੇ ਉਸ ਤੋਂ ਬਾਅਦ ਹੀ ਜਿਹੜੇ ਸਾਲ ਵਾਲੇ ਪੇਪਰ ਆ ਉਹ ਨਿਕਲਣ ਲੱਗਣਗੇ। ਅਤੇ ਫਿਰ ਬਾਕੀ ਜਿਹੜਾ ਇੱਥੋਂ ਨੂੰ ਲਾਸਟ ਦਾ ਨਿਕਲੂਗਾ, ਫਿਰ ਇੰਡੀਆ ਪ੍ਰੋਸੈਸ ਫਿਰ 3-4 ਮਹੀਨੇ ਆਰਾਮ ਨਾਲ ਲੱਗ ਹੀ ਜਾਂਦੇ ਆ। ਅਤੇ ਠੀਕ ਹੈ ਜੀ, ਬਾਕੀ I hope ਕਿ ਤੁਹਾਨੂੰ ਸਮਝ ਆ ਹੀ ਗਿਆ ਹੋਣਾ। ਬਾਕੀ ਜੇ ਨਾ ਵੀ ਆਇਆ ਤਾਂ ਤੁਸੀਂ ਫਿਰ ਕਮੈਂਟ ਕਰ ਸਕਦੇ ਆ, ਆਪਾਂ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ। ਹਾਂਜੀ, ਆਪਾਂ ਅੱਜ ਸਿਰਫ ਇਹ ਦੋ ਕਮੈਂਟ ਹੀ ਪੜ੍ਹਨੇ ਸੀਗੇ ਅਤੇ ਬਾਕੀ ਆਪਾਂ ਤੁਹਾਨੂੰ ਅੱਜ ਦਿੰਦੇ ਹਾਂ ਇੱਕ ਖੁਸ਼ਖਬਰੀ ਐਂਡ 'ਤੇ। ਅਤੇ ਕਿਹਾ ਸੀਗਾ ਤੁਹਾਨੂੰ ਦੱਸਾਂਗੇ, ਖੁਸ਼ਖਬਰੀ ਇਹ ਆ ਵੀ ਜਦੋਂ ਵੀ ਆਪਾਂ ਨੂੰ ਅੰਬੈਸੀ, ਹੈ ਨਾ, ਮੈਸੇਜ ਕਰਦੀ ਆ ਵੀ ਆ ਕੇ ਆਪਣਾ ਪਾਸਪੋਰਟ ਲੈ ਜਾਓ, ਆਪਾਂ ਨੂੰ ਇਹ ਹੁੰਦਾ ਵੀ ਰਿਫਿਊਜ਼ਲ ਲੱਗ ਗਈ, ਹੈ ਨਾ, ਆਪਾਂ ਨੂੰ ਡਰ ਵੀ ਹੁੰਦਾ, ਕਿਉਂਕਿ ਜਿੰਨਾ ਵੀ ਅੱਜ ਤੱਕ ਆਪਾਂ ਵੇਖਿਆ ਵੀ ਜਾ ਕੇ ਲੈ ਕੇ ਆਉਂਦੇ ਆ, ਹੈ ਨਾ, ਅੰਬੈਸੀ 'ਚੋਂ, ਵੀ ਤਕਰੀਬਨ 80% ਤਾਂ ਰਿਫਿਊਜ਼ਲ ਹੀ ਹੁੰਦਾ ਕੇਸ ਉਹਨਾਂ ਦਾ, ਰਿਫਿਊਜ਼ਲ ਲੱਗੀ ਹੁੰਦੀ ਹੈ ਨਾ। ਸਾਡੇ ਕੋਲ ਵੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਉਹਨਾਂ ਨੇ ਦੱਸਿਆ ਵਿਚਾਰੇ ਨੇ ਵੀ ਮੈਨੂੰ ਇੱਦਾਂ ਮੇਲ ਆ ਗਈ ਆ, ਵੀ ਉਹ ਕਹਿੰਦੇ ਵੀ ਆ ਕੇ ਮਤਲਬ ਆਪਦਾ ਪਾਸਪੋਰਟ ਲੈ ਜਾਓ, ਹੈ ਨਾ। ਸਾਲ ਵਾਲੇ ਪੇਪਰ ਸੀਗੇ ਵੀਰ ਦੇ, ਪਿਛਲੇ ਸਾਲ ਨਿਕਲੇ ਸੀਗੇ। ਉਹ ਅਪੁਆਇੰਟਮੈਂਟ ਨਹੀਂ ਪਹਿਲਾਂ ਮਿਲੀ, ਉਹਦੇ ਚੱਕਰ 'ਚ ਵਿਚਾਰੇ ਨੂੰ ਕਾਫੀ ਟਾਈਮ ਹੋ ਗਿਆ। ਹੁਣ ਉਹਨੇ ਅਪੁਆਇੰਟਮੈਂਟ ਆਪਦਾ ਲਈ, ਪਤਾ ਨਹੀਂ ਵਿਚਾਰੇ ਨੂੰ ਚੁਕਾਈ ਚੁਕੂਈ ਸੀਗੀ, ਹੈ ਨਾ। ਅਤੇ ਉਹਦੇ 'ਤੇ ਜਦੋਂ ਫਿਰ ਉਹਨਾਂ ਨੇ ਮਤਲਬ ਮਿਲ ਗਏ, ਉਹਨਾਂ ਨੂੰ ਆਖਿਆ ਵੀ ਆ ਕੇ ਲੈ ਜਾਓ, ਹੈ ਨਾ। ਫਿਰ ਅਸੀਂ ਵੀ ਘਰੇ ਗੱਲ ਕੀਤੀ ਵੀ ਉੱਦਾਂ ਆਖਿਆ ਵੀ ਆਪਦਾ ਪਾਸਪੋਰਟ ਲੈ ਜਾਓ, ਵੀ ਉਹਦਾ ਵਿਚਾਰੇ ਰਿਫਿਊਜ਼ਲ ਆ ਗਈ ਹੋਣੀ, ਵੀ ਰਿਫਿਊਜ਼ਲ ਹੀ ਲੱਗੀ ਆ ਨਾ ਜਦੋਂ ਉਹਨਾਂ ਨੇ ਆ ਕੇ ਆਖਿਆ ਪਾਸਪੋਰਟ ਲੈ ਜਾਓ ਨਾ।
ਫਿਰ ਉਹ ਕੱਲ੍ਹ ਵੀਰ ਦਾ ਜਦੋਂ ਵੀਰ ਪਾਸਪੋਰਟ ਲੈਣ ਗਿਆ ਤੇ ਵੀਰ ਦਾ ਉਦੋਂ ਹੀ ਵਿਚਾਰੇ ਦਾ ਮੈਸੇਜ ਆਇਆ, ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਵੀਜ਼ਾ ਜਿਹੜਾ ਲੱਗ ਗਿਆ, ਹੈ ਨਾ। ਬਹੁਤ ਵਿਚਾਰਾ ਵੀਰ ਖੁਸ਼ ਸੀਗਾ, ਕਿਉਂਕਿ ਪਹਿਲਾਂ ਬਹੁਤ ਉਹਦੀ ਖੱਜਲ ਖੁਆਰੀ ਹੋਈ, ਅਪੁਆਇੰਟਮੈਂਟ ਨਹੀਂ ਮਿਲੀ, ਫਿਰ ਵਿਚਾਰੇ ਵੀਰ ਨੇ ਚੁਕਵਾਈ ਚੁਕਵਾਈ, ਫਿਰ ਕਿਤੇ ਜਾ ਕੇ, ਫਿਰ ਹੁਣ ਜਿੱਦਣ ਦਾ ਮੈਸੇਜ ਆਇਆ ਸੀ ਉੱਦਣ ਦਾ ਵੀ ਉਹਨੂੰ ਡਰ ਸੀਗਾ, ਹੈ ਨਾ, ਵੀ ਆ ਕੇ ਲੈ ਜਾਓ, ਵੀ ਪਤਾ ਹੀ ਹੁੰਦਾ ਆਪਾਂ ਨੂੰ, ਇੱਦਾਂ ਹੀ ਹੁੰਦਾ ਵੀ ਜਦੋਂ ਪਾਸਪੋਰਟ ਜਾ ਕੇ ਲੈ ਕੇ ਆਉਣਾ ਹੁੰਦਾ, ਉੱਥੇ ਰਿਫਿਊਜ਼ਲ ਲੱਗੀ ਹੁੰਦੀ ਆ। ਫਿਰ ਉਹ ਵੀਰ ਨੇ ਵਿਚਾਰੇ ਨੇ ਕਮੈਂਟ ਕੀਤਾ, ਵਿਚਾਰਾ ਵੀਰ ਬਹੁਤ ਖੁਸ਼ ਸੀਗਾ ਨਾ, ਕਿਉਂਕਿ ਪੈਸੇ ਪੂਸੇ ਵਿਚਾਰਾ ਵੀਰ ਇੰਨਾ ਲਾਈ ਬੈਠਾ ਸੀਗਾ, ਹੈ ਨਾ। ਤੇ ਇਹਦੇ ਕਰਕੇ ਆਪਾਂ ਤੁਹਾਨੂੰ ਕਹਿੰਦੇ ਵੀ ਹੁਣ ਵੀ ਜਦੋਂ ਆਪਾਂ ਨੂੰ ਮੈਸੇਜ ਆਉਂਦਾ ਵੀ ਇਹਦੇ ਵਿੱਚ ਡਰਨ ਦੀ ਕੋਈ ਲੋੜ ਨਹੀਂ ਗੀ, ਹੋ ਸਕਦਾ 100% ਤੁਹਾਡਾ ਜਿਹੜਾ ਵੀਜ਼ਾ ਲੱਗਿਆ ਹੋਵੇ, ਕਿਉਂਕਿ ਉਹ ਕਈ ਵਾਰ ਨਾ ਆਪਾਂ ਜਦੋਂ ਕੋਰੀਅਰ ਦਾ ਵੀ ਮਤਲਬ ਆਪਾਂ ਐਡਰੈਸ ਭਰਦੇ ਹਾਂ, ਜਾਂ ਤਾਂ ਉਹਦੇ ਵਿੱਚ ਕੋਈ ਗਲਤੀ ਗੁਲਤੀ ਹੋ ਜਾਂਦੀ ਹੈ, ਜੋ ਕੋਈ ਅੱਖਰ ਘੱਟ ਵੱਧ ਜਾਂ ਲਿਖਿਆ ਜਾਂਦਾ ਕੋਈ ਉਹਦਾ ਹੁੰਦਾ, ਉਹ ਕੋਰੀਅਰ ਨਹੀਂ ਹੁੰਦਾ ਪਾਸਪੋਰਟ, ਫਿਰ ਉਹ ਆਪਾਂ ਨੂੰ ਮੈਸੇਜ ਕਰ ਦਿੰਦੇ ਆ ਵੀ ਤੁਸੀਂ ਆ ਕੇ ਲੈ ਜਾਓ। ਉਹਨੇ ਵੀਰ ਨੇ ਵੀ ਇੱਦਾਂ ਹੀ ਆਖਿਆ ਵੀ ਸ਼ਾਇਦ ਮੇਰੇ ਤੋਂ ਕੋਰੀਅਰ ਜਿਹੜਾ ਮੈਂ ਪਾਸ ਉੱਥੇ ਦਿੱਤਾ ਸੀ ਐਡਰੈਸ ਆਪਦਾ, ਤੇ ਉਹਦੇ ਵਿੱਚ ਸ਼ਾਇਦ ਵੀ ਮੇਰੇ ਤੋਂ ਕੋਈ ਜਾਂ ਮਿਸਟੇਕ ਹੋ ਗਈ ਹੋਣੀ ਆ, ਤੇ ਉਹਦੀ ਵਜ੍ਹਾ ਕਰਕੇ ਵੀ ਸ਼ਾਇਦ ਵੀ ਮੈਨੂੰ ਉਹਨਾਂ ਨੇ ਆਖਿਆ ਵੀ ਇੱਥੋਂ ਆ ਕੇ ਵੀ ਲੈ ਜਾ, ਵੀ ਕੋਰੀਅਰ ਨਹੀਂ ਹੋਇਆ, ਤੇ ਤਾਂ ਕਰਕੇ ਵੀ ਤਾਂ ਵੀ ਡਰਨ ਦੀ ਲੋੜ ਨਹੀਂ ਗੀ। ਤੇ ਹੁਣ ਵੀ ਜੇ ਵੀ ਕਿਸੇ ਵੀਰ ਨੂੰ ਵੀ ਇੱਦਾਂ ਦਾ ਕੋਈ ਆਉਂਦਾ ਵੀ ਆ ਕੇ ਲੈ ਜਾਓ ਆਪਦਾ ਪਾਸਪੋਰਟ, ਤੇ ਤੁਸੀਂ ਡਰਿਆ ਨਾ ਕਰੋ, ਹੋ ਸਕਦਾ ਵੀ ਮਤਲਬ ਹੋ ਹੀ ਸਕਦਾ ਨਾ ਵੀ ਤੁਹਾਡਾ ਵੀਜ਼ਾ ਲੱਗਿਆ ਹੋਵੇ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਕਮੈਂਟ ਬਸ ਦੋ ਕੁ ਸੀਗੇ, ਮੈਂ ਕਿਹਾ ਚਲੋ ਇੱਕ ਤਾਂ ਮੈਨੂੰ ਇਹ ਵੀ ਆਪਾਂ ਦੱਸਣਾ ਸੀਗਾ ਵੀ ਜਿਵੇਂ ਹੁਣ ਰਸੀਦਾਂ ਵੀ ਮਿਲ ਰਹੀਆਂ ਹੈ ਨਾ, ਤੇ ਵੀ ਉਹਦੇ 'ਤੇ ਵੀ ਕਈ ਹੁਣ ਵਿਚਾਰਿਆਂ ਨੂੰ ਨਹੀਂ ਪਤਾ ਲੱਗਦਾ ਗਾ, ਹੈ ਨਾ, ਵੀ ਰਸੀਦਾਂ 'ਤੇ ਤੁਸੀਂ ਪੇਪਰ ਜਿਹੜੇ ਨਿਕਲ ਗਏ ਜਾਂ ਸਾਡਾ ਵੀਜ਼ਾ ਲੱਗ ਗਿਆ, ਇਹ ਨਾ ਸਮਝਿਆ ਕਰੋ ਜਿੰਨਾ ਚਿਰ ਤੁਹਾਨੂੰ ਨੁੱਲਾ ਓਸਤਾ ਨਹੀਂ ਮਿਲਦਾ ਗਾ। ਤੇ ਬਾਕੀ ਆਪਾਂ ਡੋਮੈਸਟਿਕ ਪੇਪਰ 'ਤੇ ਵੀਰ ਦਾ ਜਿਹੜਾ ਬਹੁਤ ਦਿਨਾਂ ਦਾ ਕਮੈਂਟ ਆ ਰਿਹਾ ਸੀ, ਉਹ ਆਪਾਂ ਕਿਹਾ ਚਲੋ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਜੇ ਕੋਈ ਬੋਲਣ 'ਚ ਕੋਈ ਗਲਤੀ ਹੋ ਗਈ ਜਾਂ ਕੋਈ ਵਾਧ ਘੱਟ ਹੋ ਜਾਂਦੀ ਹੁੰਦੀ ਹੈ ਨਾ, ਅੱਗੇ ਪਿੱਛੇ ਆਪਾਂ ਤੋਂ ਬੋਲਿਆ ਜਾਂਦਾ ਹੁੰਦਾ ਕਾਹਲੀ ਕਾਹਲੀ, ਵੈਸੇ ਤਾਂ ਹੁਣ ਮੈਂ ਆਰਾਮ ਨਾਲ ਵੀਡੀਓ ਬਣਾਉਂਦੀ ਹੁੰਦੀ ਹਾਂ ਟਾਈਮ ਕੱਢ ਕੇ, ਤੇ ਫਿਰ ਵੀ ਚਲੋ ਆਪਾਂ ਮਾਫੀ ਮੰਗਦੇ ਹਾਂ। ਬਾਕੀ ਹੋਰ ਵੀ ਜੇ ਕਿਸੇ ਵੀਰ ਦਾ ਕਮੈਂਟ ਇਟਲੀ ਦੇ ਆਉਣ ਬਾਰੇ ਜਾਂ ਕੋਈ ਇਮੀਗ੍ਰੇਸ਼ਨ ਬਾਰੇ, ਹਾਂ, ਕਮੈਂਟ ਤਾਂ ਦੋ ਤਿੰਨ ਹੋਰ ਮੇਰੇ ਦਿਮਾਗ 'ਚ ਆ ਜਾਂਦੇ ਆ, ਉਹ ਵੀਡੀਓ ਲੰਬੀ ਹੋ ਜਾਣੀ ਆ, ਤੇ ਫਿਰ ਜੋ ਟਾਈਮ ਲੱਗਾ ਮੈਂ ਬਣਾਉਂਗੀ। ਜਿਵੇਂ ਕਿ ਹੁਣ ਵੀਰ ਦਾ ਕਮੈਂਟ ਆਇਆ ਸੀਗਾ, ਸ਼ਾਇਦ ਮੈਨੂੰ ਲੱਗਦਾ ਅੱਜ ਮੈਂ ਸੁਣੀ ਨਹੀਂ, ਇਹਨਾਂ ਨੇ ਆਪਦੀ ਵੀਡੀਓ 'ਚ ਸ਼ਾਇਦ ਪਾਤਾ ਹੋਊਗਾ, ਉਹ ਦੱਸਿਆ ਹੋਣਾ ਵੀ ਵੀਰ ਕਹਿੰਦੇ ਸੀ ਜਿਹੜੇ 9 ਮਹੀਨੇ ਵਾਲੇ ਵੀ ਪੇਪਰ ਆ ਜਿਹੜੇ ਆਪਾਂ ਨੂੰ ਸੋਜੋਰਨੋ ਮਿਲ ਗਿਆ, ਉਹ ਦੂਰੀ ਵਾਰ ਰੀਨਿਊ ਹੋ ਜਾਂਦੀ ਆ, ਤੇ ਉਹਦੇ 'ਤੇ ਆਪਾਂ ਜ਼ਰੂਰ ਵੀਡੀਓ ਬਣਾਵਾਂਗੇ ਵੀ ਹੁੰਦੀ ਆ ਕਿ ਨਹੀਂ ਹੁੰਦੀ ਆ। ਤੇ ਬਾਕੀ ਹੋਰ ਤੁਹਾਡੇ ਕਮੈਂਟਾਂ ਦੇ ਜਵਾਬ ਤੇ ਜਾਣਕਾਰੀ ਵਾਲੇ ਲੈ ਕੇ ਆਪਾਂ ਫੇਰ ਹਾਜ਼ਰ ਹੋਵਾਂਗੇ। ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।